ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ। ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਰੁਖਾਲਾ ਵਿਖੇ ਕੌਣ ਬਣੇਗਾ ਕਰੋੜਪਤੀ ਦੇ ਨਾਂ ਤੇ ਕਰੀਬ 1.5 ਕਰੋੜ ਰੁਪਏ ਦੀ ਠੱਗੀ ਮਾਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਥਾਣਾ ਕੋਟਭਾਈ ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਲਾਲਚ ਦੇ ਵਿੱਚ ਵਿਅਕਤੀ ਕਈ ਵਾਰ ਉਹ ਪੂੰਜੀ ਵੀ ਗਵਾ ਬੈਠਦਾ ਹੈ ਜੋ ਉਸਦੇ ਕੋਲ ਆਪਣੀ ਹੁੰਦੀ ਹੈ। ਅਜਿਹੀ ਇੱਕ ਘਟਨਾ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਪਿੰਡ ਰੁਖਾਲਾ ਵਿਖੇ ਸਾਹਮਣੇ ਆਈ ਹੈ, ਜਿੱਥੇ ਕੌਣ ਬਣੇਗਾ ਕਰੋੜਪਤੀ ਦੇ ਨਾਮ ਹੇਠ ਇੱਕ ਵਿਅਕਤੀ ਨੂੰ 1.5 ਕਰੋੜ ਰੁਪਏ ਦਾ ਠੱਗਾਂ ਨੇ ਚੂਨਾ ਲਾ ਦਿੱਤਾ ਹੈ। ਪੁਲਿਸ ਨੂੰ ਦਿੱਤੀ ਸ਼ਿਕਾਇਤ ਵਿੱਚ ਪਿੰਡ ਰੁਖਾਲਾ ਵਾਸੀ ਹਰਭਗਵਾਨ ਸਿੰਘ ਨੇ ਦੱਸਿਆ ਹੈ ਕਿ ਉਸਦੇ ਪਿਤਾ ਇੰਦਰਜੀਤ ਸਿੰਘ ਦੇ ਦੋ HDFC bank ਅਤੇ ਇੱਕ ਖਾਤਾ SBI ਵਿੱਚ ਹੈ। ਉਸਦੇ ਪਿਤਾ ਨੂੰ ਇੱਕ ਅਣਜਾਣ ਨੰਬਰ ਤੋਂ ਕਾਲ ਆਈ ਸੀ, ਉਹਨਾਂ ਦੀ ਕੌਣ ਬਣੇਗਾ ਕਰੋੜਪਤੀ 'ਚ ਲਾਟਰੀ ਨਿਕਲੀ ਹੈ ਅਤੇ ਉਹਨਾਂ ਨੂੰ 20,000 ਰੁਪਏ ਗੂਗਲ ਪੇ ਕਰਨ ਲਈ ਕਿਹਾ। ਉਹਨਾਂ ਨੇ 20,000 ਰੁਪਏ ਗੂਗਲ ਪੇ ਕਰ ਦਿੱਤਾ। ਅਜਿਹਾ ਦੋ ਵਾਰ ਹੋਇਆ, ਪਰ ਇਸ ਉਪਰੰਤ ਉਹਨਾਂ ਦੇ ਖਾਤੇ 'ਚੋਂ ਕੁਝ ਮਹੀਨਿਆਂ ਵਿੱਚ ਹੀ 1 ਕਰੋੜ 15 ਲੱਖ ਰੁਪਏ ਟਰਾਂਸਫਰ ਕਰ ਲਏ ਗਏ। ਕੁਝ ਦਿਨਾਂ ਬਾਅਦ ਫਿਰ ਇੱਕ ਹੋਰ ਨੰਬਰ ਤੋਂ WhatsApp ਕਾਲ ਕਰਕੇ ਸਾਰੇ ਟੈਕਸ ਦੇ ਨਾਮ ਅਤੇ ਸਾਰੇ ਪੈਸੇ ਵਾਪਸ ਕਰਨ ਦੇ ਨਾਮ ਤੇ 32 ਲੱਖ ਰੁਪਏ ਦੀ RTGS ਕਰਵਾ ਲਈ। ਇਸ ਤਰ੍ਹਾਂ ਉਹਨਾਂ ਨਾਲ ਕਰੀਬ 1.5 ਕਰੋੜ ਰੁਪਏ ਦੀ ਠੱਗੀ ਵੱਜੀ ਹੈ। ਪੁਲਿਸ ਨੇ ਮਾਮਲਾ ਦਰਜ ਕਰ ਅਗਲੇਰੀ ਕਾਰਵਾਈ ਆਰੰਭ ਕਰ ਦਿੱਤੀ ਹੈ।
ਮੈਮ, ਕੀ ਮਾਮਲਾ ਕੀ ਜਿਹੜਾ ਫਰਾਡ ਦਾ ਹੋਇਆ, ਕਿੰਨਾ ਫਰਾਡ ਹੈ, ਕਿਹਦਾ, ਕਿੱਥੋਂ ਰਹਿਣ ਵਾਲਾ, ਕਿਸ ਤਰ੍ਹਾਂ ਹੋਇਆ ਜੀ?
ਹਾਂ, ਇੱਕ ਨਾ ਕੰਪਲੇਂਟ ਹਰਭਗਵਾਨ ਸਿੰਘ ਪੁੱਤਰ ਇੰਦਰਜੀਤ ਸਿੰਘ ਵੱਲੋਂ ਜਿਹੜੀ ਪਿੰਡ ਰਖਾਲਾ ਵੱਲੋਂ ਜਿਹੜੀ ਹੈਗੀ ਹੈ ਕੰਪਲੇਂਟ ਦਿੱਤੀ ਗਈ ਸੀ ਕਿ ਉਹਨਾਂ ਦੇ ਫਾਦਰ ਸਾਹਿਬ ਜਿਹੜੇ ਹੈਗੇ ਆ ਇੰਦਰਜੀਤ ਸਿੰਘ ਪੁੱਤਰ ਨਰੈਣ ਸਿੰਘ ਪਿੰਡ ਰਖਾਲਾ ਦੇ ਜਿਹੜੇ ਮੋਬਾਈਲ ਨੰਬਰ ਤੇ ਹੈਗਾ ਇੱਕ ਫਰੋਡ ਕਾਲ ਆਈ, ਜਿਹਨੇ ਕਿਹਾ ਕਿ ਤੁਹਾਡਾ ਜਿਹੜਾ ਹੈਗਾ ਅਸੀਂ ਕੌਣ ਬਣੇਗਾ ਕਰੋੜਪਤੀ ਦੇ ਵਿੱਚੋਂ ਜਿਹੜੇ ਹੈਗੇ ਬੋਲ ਰਹੇ ਆ ਤੇ ਤੁਹਾਡੀ ਜਿਹੜੀ ਲਾਟਰੀ ਲੱਗੀ ਹੈ ਤੇ ਤੁਸੀਂ ਸਾਨੂੰ 20,000 ਰੁਪਏ ਜਿਹੜਾ ਗੂਗਲ ਪੇ ਕਰੋ। ਉਹਨਾਂ ਨੇ ਜਿਹੜੇ ਉਹਨਾਂ ਨੇ ਨੰਬਰ ਜਿਹੜਾ ਹੈਗਾ ਦਿੱਤਾ ਸੀਗਾ, ਉਹਦੇ ਤੇ 20,000 ਰੁਪਏ ਜਿਹੜਾ ਗੂਗਲ ਪੇ ਕਰਤਾ। Then ਇਹ ਕਾਲਸ ਰਿਪੀਟ ਹੁੰਦੀਆਂ ਰਹੀਆਂ ਤਾਂ ਉਹਨਾਂ ਨੇ ਇੱਕ ਵਾਰ ਹੋਰ ਜਿਹੜਾ ਹੈਗਾ ਗੂਗਲ ਪੇ ਪੇਮੈਂਟ ਕਰਤੀ। ਫਿਰ ਉਹਨਾਂ ਨੂੰ ਇੱਕ ਹੋਰ ਜਿਹੜੀ ਕਾਲ ਰਿਸੀਵ ਹੋਈ ਕਿ ਤੁਹਾਨੂੰ ਜਿਹੜਾ ਹੈਗਾ ਇਹਦੇ ਤੇ ਕੁਝ ਟੈਕਸ ਲੱਗਿਆ, ਤੇ ਜਦੋਂ ਉਹਨਾਂ ਨੇ ਫਿਰ ਉਹਦੀ ਪੇਮੈਂਟ ਕਰੀ, ਉਹਦੇ 32 ਲੱਖ ਰੁਪਏ ਉਹਨਾਂ ਦੇ ਅਕਾਊਂਟ ਦੇ ਵਿੱਚ ਚਲਾ ਗਿਆ। ਇੱਦਾਂ ਕਰਕੇ ਵਾਰ-ਵਾਰ ਕਾਲਸ ਆਉਣ ਦੇ ਨਾਲ ਜਿਹੜਾ ਹੈਗਾ ਉਹਨਾਂ ਨੂੰ ਦਾ ਫੋਨ ਜਿਹੜਾ ਹੈਗਾ ਹੈਕ ਕਰ ਲਿਆ ਗਿਆ, ਜਿਹਦੇ ਕਰਕੇ ਉਹਨਾਂ ਦੇ ਅਕਾਊਂਟ ਦੇ ਵਿੱਚੋਂ ਇੰਦਰਜੀਤ ਸਿੰਘ ਦੇ 1.5 ਕਰੋੜ ਰੁਪਏ ਜਿਹੜਾ ਹੈਗਾ ਉਹ ਟ੍ਰਾਂਜੈਕਸ਼ਨ ਹੋ ਗਈਆਂ ਤੇ 1.5 ਕਰੋੜ ਦਾ ਉਹਨਾਂ ਦੇ ਨਾਲ ਜਿਹੜਾ ਘਪਲਾ ਹੋ ਗਿਆ ਜੀ।
ਕੀ ਕੰਮ ਕੀ ਕਰਦੇ ਨੇ ਜੀ?
ਇਹਨਾਂ ਦਾ ਜਿਹੜਾ ਹੈਗਾ ਆਪਦਾ ਬਿਜ਼ਨਸ ਹੈਗਾ ਜੀ।
ਔਰ ਕੋਈ ਨੰਬਰ ਵੀ ਕੋਈ ਦੱਸਿਆ ਜਿਸ ਤਰ੍ਹਾਂ ਕੋਈ ਜਿਹਦੇ ਤੇ ਗੂਗਲ ਪੇ ਵਗੈਰਾ ਕੀਤਾ ਉਸ ਤਰ੍ਹਾਂ ਕੋਈ?
ਹਾਂਜੀ, ਉਹ ਉਹਨਾਂ ਨੇ ਜਿਹੜੇ ਨੰਬਰ ਪ੍ਰੋਵਾਈਡ ਕਰਵਾਏ ਸੀਗੇ, ਜਿਹਦੇ ਸੰਬੰਧੀ ਜਿਹੜਾ ਹੈਗਾ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ। ਕੰਸਰਨ ਜਿਹੜੇ ਹੈਗੇ ਨੇ ਟੈਕਨੀਕਲ ਸੈੱਲ ਵਗੈਰਾ ਨੂੰ ਲਿਖ ਕੇ ਭੇਜਿਆ ਗਿਆ, ਜਿਹਦੇ ਜਲਦੀ ਪਤਾ ਲਗਾ ਕੇ ਦੋਸ਼ੀਆਂ ਦੀ ਜਿਹੜੀ ਭਾਲ ਕਰ ਲਈ ਜਾਊ।
ਕਿੰਨੇ ਬੰਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਕੋਈ?
ਅਣਪਛਾਤੇ ਵਿਅਕਤੀਆਂ ਦੇ ਖਿਲਾਫ ਜਿਹੜਾ ਹੈਗਾ ਮੁਕੱਦਮਾ ਦਰਜ ਕੀਤਾ ਗਿਆ ਹੈਗਾ ਤੇ ਜਲਦੀ ਜਿਹੜੀ ਹੈਗੀ ਹੈ ਇਹ ਖਾਤਿਆਂ ਤੇ ਇਹ ਨੰਬਰਾਂ ਦਾ ਪਤਾ ਲਗਾ ਕੇ ਅੱਗੇ ਜਿਹੜੀ ਹੈਗੀ ਹੈ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਜੀ।